ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 5 ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਗੱਭਣਾਂ ਬਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਆਪਣਾ ਸਲਾਬਤਪੁਰਾ ਜੀ। ਜ਼ਿਲ੍ਹਾ ਆਪਾਂ ਨੂੰ ਪੈਂਦਾ ਜੀ ਰਾਮਪੁਰਾ ਫੂਲ।
ਜ਼ਿਲ੍ਹਾ ਬਠਿੰਡਾ।
ਆ ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ।
ਤਹਿਸੀਲ ਫੂਲ। ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਪਲੂਣ ਵੱਛੀ ਹੈ ਡਾਕਟਰ ਸਾਹਿਬ ਇਹ।
ਕਿੰਨੇ ਕੁ ਦਿਨ ਲਊ ਬਾਈ?
ਐਰ ਸ਼ਹਿਰ ਹੈ ਜੀ। ਪਲੂਣ ਵੱਛੀ ਹੈ ਜੀ।
ਠੀਕ ਆ।
2 ਤੋਂ 3 ਦਿਨ ਲਊ ਜੀ। ਠੰਡੀ ਸੀਲ ਜਿੰਨੀ ਕਹਿ ਦੋ ਉਨੀ ਤੇ ਸਫਾਈ ਦਿਖਾ ਦੇ।
ਠੀਕ ਆ ਬਾਈ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਤੇ ਲੇਵਾ ਦੇਖੋ ਕਮਾਲ ਦਾ, ਕਾਹਨੂੰ ਗੱਲਾਂ ਕਰਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾ ਲੇਵੇ।
ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ। ਗੁਲਾਬੀ ਥਣ ਲੱਗਿਆ ਡਾਕਟਰ ਸਾਹਿਬ। ਮੈਂ ਕਿਹਾ ਜੀ ਸਾਰੇ ਡੰਗਰਾਂ ਦੀ ਸਫਾਈ ਹੋਊਗੀ, ਇਹਦੀ ਕੱਲੀ ਦੀ ਨਹੀਂ। ਤੇ ਮੂਰ ਮਾਰ ਦੀ ਲੇਵਾ ਦਿਖਾ ਦਿਓ, ਠੰਡੀ ਸੀਲ ਦਿਖਾ ਦਿਓ।
ਖੋਲ ਦੋ ਮਾੜੀ ਤੋਰ ਕੇ ਦਿਖਾ ਦਈਏ ਹਾਂ, ਜਿਵੇਂ ਮਰਜ਼ੀ।
ਲਓ ਜਿਵੇਂ ਆਈ ਪਲੂਣ ਵੱਛੀ ਆ, ਬੈਠੇ ਰਹੋ ਜੀ।
ਕਿਆ ਬਾਤ ਹੈ, ਕਹਿਣਾ ਕੁਛ ਨਹੀਂ ਹੈ ਨਾ।
ਲਓ ਜੀ ਬੈਠੇ ਰਹੋ ਜੀ। ਮੈਂ ਕਿਹਾ ਜੀ ਜਮਾ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ।
ਕਿਆ ਬਾਤ।
ਨਾਲੇ ਤੁਹਾਨੂੰ ਪਤਾ ਤਾਂ ਹੈਗਾ ਜਿਹੜੀ 2 ਦਿਨ ਲੈ ਲੇ, 1 ਦਿਨ ਲੈ ਲੇ, 3 ਦਿਨ ਲੈ ਲੇ ਜੀ, ਉਹੀ ਆ।
ਕੱਲੀ ਕੱਚੀ ਕੱਚੀ ਆ ਬਸ।
ਲਓ ਇੱਧਰ ਦੀ ਬਾਈ ਜੀ।
ਦੁੱਧ ਕਿੰਨਾ ਦੇ ਦੂ ਐਸਟੀਮੇਟ ਜੀ?
ਦੁੱਧ 17-18 ਕਿਲੋ ਦੀ ਉਮੀਦ ਹੈ ਜੀ ਇਹਦੇ ਕੋਲ।
ਓਕੇ ਬਾਈ।
ਹਾਂਜੀ, ਮੂਰ ਦੀ ਥਣ ਤੁਹਾਨੂੰ ਦਿਖਾਓ ਫੇਰ ਪਤਾ ਲੱਗਦਾ ਜੀ।
ਮੂਹਰੋਂ ਲੇਵਾ ਚੈੱਕ ਕਰਵਾਉਣੇ। ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ ਬਾਈ।
ਰੇਸ਼ਮੀ ਵਹਿੜ ਆ ਜੀ, ਸਾਰੀਆਂ ਹੀ ਇੱਕ ਤਰ੍ਹਾਂ ਦੀਆਂ ਜੀ। ਸਾਰੀਆਂ ਦਾ ਇੱਕ ਭਾਅ ਹੋਊਗਾ।
ਓਕੇ।
ਹਾਂਜੀ।
ਠੀਕ ਆ ਬਾਈ, ਇੱਕੋ ਹੀ ਭਾਅ ਹੋਊ ਸਾਰੀਆਂ ਦਾ?
ਇੱਕ ਭਾਅ ਹੋਊ ਜੀ ਸਾਰੀਆਂ ਦਾ।
ਠੀਕ ਆ ਬਾਈ।
ਆਫਰ ਹੀ ਹੋ ਗਿਆ ਜੀ ਇਹਨਾਂ ਦਾ ਬਸ।
ਜਿਹੜੀ ਮਰਜ਼ੀ ਲੈ ਬਾਈ ਕਹਿੰਦਾ ਇੱਕੋ ਰੇਟ ਹੀ ਆ ਸਾਰੀਆਂ ਦਾ।
ਜਿਹੜੀ ਮਰਜ਼ੀ ਲੈ ਲਓ ਜੀ। ਆ ਜਾ ਪੁੱਤ।
ਠੀਕ ਹੈ ਕਿ ਨਹੀਂ? ਕੁਆਲਿਟੀ ਚੈੱਕ ਕਰ ਲਓ, ਫੇਸ ਦੀ ਬਿਊਟੀ, ਚਮਕ, ਬਰੀਟ, ਕਲਰ ਕੁਲਰ, ਤੋਹਫਾ ਹੀ ਆ।
ਬਰੀਕੀਆਂ ਵਾਲੀ ਆ ਜੀ, ਐ ਨਹੀਂ ਕੋਈ ਗੱਲ, ਕੋਈ ਵੀ ਡੰਗਰ ਆਪਣਾ ਮੋਟੇ ਜਿਹੇ ਪਣ ਚ ਨਹੀਂ ਹੋਊ, ਬਰੀਕੀਆਂ ਵਾਲਾ ਡੰਗਰ ਹੋਊ ਜੀ।
ਗਰਮੀ ਘੱਟ ਮੰਨੂ, ਫੈਟ ਚੰਗੀ ਆਊ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਗਰਮੀ।
ਪੁੱਤ
ਲੈ ਬਾਈ ਤੋਰਾ ਚੈੱਕ ਕਰ ਲਓ,
ਆ ਜਾ ਪੁੱਤ, ਆ ਜਾ।
ਕੱਲੀ ਕੱਚੀ ਕੱਚੀ ਆ ਹਨਾ।
ਹਾਂਜੀ,
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕਿਆ ਬਾਤ ਆ, ਬਰੀਡ ਫੁੱਲ ਆ ਕਿ ਨਹੀਂ?
ਮੈਂ ਕਿਹਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ ਲੱਤ ਚੱਕ ਜੇ ਡੰਗਰ।
ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ, ਲਓ ਜੀ।
ਲੈ ਰੱਸਾ ਸੱਟਤਾ ਬਾਈ ਨੇ ਧੌਣ ਤੇ।
ਆਇਆ ਪੁੱਤ ਇੱਧਰ ਕਿੱਧਰ ਜਾਣਾ?
ਠੰਡੀ ਤਾਂ ਯਾਰ ਕਰਮ ਵਾਲੀ ਫੁੱਲ ਆ ਕਿ ਨਹੀਂ?
ਮੈਂ ਕਿਹਾ ਜੀ ਇਕੱਲੀ ਨਹੀਂ, ਇੱਕ ਦੇ ਵੱਧ ਹੋਣਗੀਆਂ ਜੀ, ਜਿਵੇਂ ਪੜਾਈਆਂ ਵਾਂਗੂ ਹੁੰਦੀਆਂ ਐ ਹੋਣਗੀਆਂ ਜੀ ਇਹ।
ਠੀਕ ਆ ਬਾਈ। ਤੇ ਮੁੱਲ ਕੀ ਆ ਫਿਰ ਜਾਇਜ਼?
ਮੁੱਲ ਡਾਕਟਰ ਸਾਹਿਬ ਦਾ ਕੋਈ 60 ਨਹੀਂ, ਕੋਈ 65 ਨਹੀਂ ਜੀ, ਇਹ 55,500 ਦੀ ਵੱਛੀ ਦੇਵਾਂਗੇ ਜੀ।
55.5 ਦੀ।
ਹਾਂਜੀ।
ਠੀਕ ਆ ਬਾਈ, 55,500 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਅਰੇ ਪੁੱਤ
ਮਾੜਾ ਮੋਟਾ ਮਾਨ ਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊ।
ਬਾਜੀ ਆਪਣਾ ਹੱਥ ਬੰਨ ਕੇ ਬੇਨਤੀ ਹੋਈ ਆ ਵੀ ਆਪਣਾ ਮੁੱਲ ਦੇਣ ਲੈਣ ਵਾਲਾ ਹੀ ਆ ਜੀ। ਉਦਾਂ ਹੀ ਬੈਠ ਦੀ ਵੀਡੀਓ ਪਾਈ ਸੀ, ਆਪਣਾ ਮੁੱਲ ਦੇਣ ਲੈਣ ਵਾਲਾ ਹੀ ਹੁੰਦਾ ਤੇ ਦੂਜੇ ਫੋਨ ਤੇ ਹੀ ਵਹਿੜ ਵਿਕੀ ਜੀ।
ਠੀਕ ਆ ਬਾਈ।
ਹਾਂਜੀ, ਉਹ ਆਪਣਾ ਐਵੇਂ 60 ਮੰਗੀ ਜਾਓ, 65 ਮੰਗੀ ਜਾਓ, ਉਹ ਫਾਇਦਾ ਨੀ ਪਿੱਛੇ ਪੁੱਤ, ਫੇਰ ਐਵੇਂ ਘਟੀ ਜਾਓ, ਉਹ ਸਵਾਦ ਵਾਲੀ ਗੱਲ ਨਹੀਂ ਹੁੰਦੀ।
ਸਹੀ ਗੱਲ ਆ। ਆਹ ਮੰਗੀ ਕੁਛ ਦਾ। ਸਹੀ ਗੱਲ ਆ।
ਆਪਣੀ ਹੱਥ ਜੋੜ ਕੇ ਬੇਨਤੀ ਹੈ ਜੀ ਬਸ।
ਵੀ ਕੋਈ ਵੀ ਭੈਣ ਭਰਾ ਆਪਣੇ ਨਾਲ ਸੌਦਾ ਕਰਦਾ, ਬਸ ਧੱਕਾ ਨਾ ਕਰੇ ਆਪਣੇ ਨਾਲ, ਬਸ ਆਪਦਾ ਸੌਦਾ ਹੋਇਆ ਹੀ ਮੰਨੇ। ਲਓ ਜੀ, ਠੰਡੀ ਸੀਲ ਫੇਰ ਦਿਖਾ ਦਿਓ ਇੱਕ ਵਾਰੀ। ਪਰੇ ਨੂੰ ਕਰ ਪੁੱਤ। ਮੈਂ ਕਿਹਾ ਜੀ ਲੱਤ ਜਾ ਚੱਕਣੀ ਨਹੀਂ। ਲਓ ਜੀ, ਸਫਾਈ ਫੁੱਲ ਜੀ।
ਬੜੀ ਸਫਾਈ ਹੈ, ਅੱਗੇ ਆ ਗਈ 2 ਨੰਬਰ,
ਇਹ ਜਰਸੀ ਆ ਗਈ ਜੀ ਬਲੈਕ ਚ।
ਓਕੇ।
ਹਾਂਜੀ, ਇਹ ਵੀ ਪਹਿਲਾ ਸੂਆ ਜੀ।
ਪਹਿਲਾ ਸੂਆ। ਦਿਨ ਕਿੰਨੇ ਲਊਗੀ?
ਇਹ ਵੀ 2 ਤੋਂ 4 ਦਿਨ ਲਊ ਜੀ।
ਠੀਕ ਆ ਬਾਈ।
ਸੀਲ ਠੰਡੀ ਦਿਖਾਓ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
17-18 ਕਿਲੋ ਦੀ ਇਹਦੇ ਕੋਲੋਂ ਉਮੀਦ ਆ ਜੀ ਆਪਾਂ ਨੂੰ।
ਓਕੇ। ਲੇਵੇ ਦੀ ਸਫਾਈ ਬੜੀ ਆ ਨਾ।
ਮੈਂ ਕਿਹਾ ਜੀ ਕਿਸੇ ਵੀ ਡੰਗਰ ਦੀ ਸਫਾਈ ਨਾ ਹੋਈ ਤਾਂ ਆਪਾਂ ਬੈਠੇ ਆ।
ਸਹੀ।
ਤੇ ਢਿੱਲ ਢੁੱਲ ਦਿਖਾਓ ਕਿੰਨੀ ਜ਼ਿਆਦਾ ਪਈ।
ਕਿਆ ਬਾਤ ਆ, ਬਹੁਤ ਢਿੱਲਾਂ ਪਈਆਂ ਹਜੇ।
ਹਾਂਜੀ।
ਥਣ ਥੁਣ ਬਾਹਲਾ ਮੂਹਰੋਂ ਲੇਵਾ ਚੈੱਕ ਕਰ, ਇੱਕ ਨੰਬਰ ਲੇਵਾ।
ਥਣ ਮੂਹਰ ਦੀ ਕਰਕੇ ਦਿਖਾ ਦਿਓ। ਜਿੱਥੇ ਮਰਜ਼ੀ ਬੈਠੇ ਰਹੋ, ਮੈਂ ਤੁਹਾਨੂੰ ਐਂ ਵਾਰੀ ਵਾਰੀ ਕਹਿਣਾ ਵੀ ਕਿਸੇ ਵੀ ਡੰਗਰ ਥੱਲੇ ਬੈਠੇ ਰਹੋ, ਐਂ ਉਹ ਕੱਲੀ ਥੱਲੇ ਨਹੀਂ ਜੀ। ਲਓ ਜੀ, ਕਿਸੇ ਵੀ ਥੱਲੇ ਬੈਠੇ ਰਹੋ, ਐ ਨਹੀਂ ਵੀ ਲੱਤ ਚੱਕ ਜੂਗੀ ਉਧਰ ਪੁੱਤ।
ਕਿਆ ਬਾਤ,
ਕਿਸੇ ਵੀ ਚੀਜ਼ ਵੱਲੋਂ ਘਾਟ ਵਾਧ ਜੇ ਭਾਰ ਭੂਰ ਦੀ ਆਪਣੀ ਫੁੱਲ ਗਾਰੰਟੀ ਹੋਊ ਜੀ।
ਠੀਕ ਹੈ ਬਾਈ।
ਲਓ ਜੀ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਖੋਲ ਦੇ ਮਾੜੀ, ਤੋਰ ਦੇ ਬਾਈ। ਕੱਚੀ ਆ ਸੇਮ, ਤਕਰੀਬਨ ਸਾਰੀਆਂ ਹਫ਼ਤੇ ਦੇ ਅੰਦਰ ਅੰਦਰ ਸੂਣ ਵਾਲੀਆਂ ਹੋਣਗੀਆਂ ਹਨਾ ਬਾਈ?
ਹਾਂਜੀ। ਲਓ ਜੀ, ਕੁਆਲਿਟੀ ਚੈੱਕ ਕਰਾ ਦਿਓ ਜੀ, ਟੋਆ
ਟੋਆ ਟੂਆ ਬੋਦੀ ਬਾਦੀ ਪੂਰੀ ਚੰਗੀ ਆ। ਬਿਊਟੀ ਦੇਖ ਯਾਰ ਵੈੜ ਤੇ ਹਨਾ।
ਬਰੀਕੀ ਵਾਲੀ ਹੋਊ ਜੀ, ਮੈਂ ਤੁਹਾਨੂੰ ਦੱਸੀ ਆ ਨਾ, ਹਰੇਕ ਡੰਗਰ ਬਰੀਕੀ ਵਾਲਾ ਹੋਊਗਾ।
ਸਹੀ ਆ ਬਾਈ।
ਐ ਨਹੀਂ ਕੋਈ ਗੱਲ ਵੀ ਮੋਟੇਪਣ ਜੇ ਚ ਹੋਊਗਾ। ਡੰਗਰ ਬਰੀਕੀ ਵਾਲੇ ਹੀ ਦੁੱਧ ਦਿੰਦਾ ਡਾਕਟਰ ਸਾਹਿਬ ਤੁਹਾਨੂੰ।
ਸਹੀ ਗੱਲ ਹੈ ਜੀ, ਸਹੀ ਗੱਲ। ਚੀਜ਼ ਆ ਇੱਕ ਕਿ ਨਹੀਂ?
ਮੈਂ ਕਿਹਾ ਨਗੀਨੀ ਆ ਜੀ। ਆ ਜਾ ਪੁੱਤ, ਆ ਜਾ।
ਲੈ ਬਾਈ, ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ। ਬਸ ਕੱਚੀਆਂ ਨੇ, ਕੱਚੀਆਂ ਵੀ ਕੋਈ ਬਾਹਲੇ
ਕੱਚੀਆਂ ਕੱਚੀਆਂ ਜਿਹੜੀਆਂ 2-2 4-4 ਦਿਨ ਲੈਂਦੀਆਂ। ਨਾ ਪੁੱਤ।
ਲੈ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ।
ਲਓ ਜੀ,
ਬਿਊਟੀ ਦੇਖੀ ਯਾਰ ਕਰਮ ਵਾਲੀ, ਇਹ ਸੂਟ ਟੋਆ ਟੂਆ ਬੜਾ ਚੰਗਾ ਹਨਾ।
ਜਿਵੇਂ ਮਰਜ਼ੀ ਐਂ ਬਿਠਾ ਖੜ ਜਾਓ ਜੀ, ਐਂ ਖਲਿਆਰ ਲਓ। ਲਓ ਜੀ,
ਲੈ ਜਿਵੇਂ ਮਰਜ਼ੀ
ਮਰਜ਼ੀ, ਮੈਂ ਕਿਹਾ ਕੋਈ ਅੰਤ ਹੀ ਨਹੀਂ।
ਨਾਲੇ ਐ ਨਹੀਂ ਵੀ ਉੱਪਰੇ ਥਾਂ
ਨਾ ਨਾ ਜੀ, ਕੋਈ ਚੱਕਰ ਨਹੀਂ। ਨਾਲੇ ਆਪਣੇ ਕੋਲੇ ਸੁਬਾਹ ਹੀ ਆਈਆਂ ਇਹ ਦੋ, ਤਿੰਨ ਸ਼ਾਮ ਦੀਆਂ ਕੱਲ ਦੀਆਂ ਜੀ।
ਗਲੀ 'ਚ ਖੜੇ ਆ ਹਨਾ,
ਲਓ, ਜਿਵੇਂ ਮਰਜ਼ੀ ਫੇਰੀ ਜਾ ਹੱਥ ਤੇ ਢਿੱਲ ਦਿਖਾ ਦੇ ਕਿੰਨੀ ਜ਼ਿਆਦਾ ਪਈ।
ਕਿਆ ਬਾਤ ਆ ਬਾਈ, ਸਹੀ ਗੱਲ ਆ ਬਈ, ਢਿੱਲ ਬਹੁਤ ਪਈ ਆ ਹਨਾ। ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ।
ਨਾ ਪੁੱਤ।
ਇਹਦਾ ਮੁੱਲ ਜਾਇਜ਼ ਆ
ਡਾਕਟਰ ਸਾਹਿਬ? ਇਹਦਾ ਮੁੱਲ ਜੀ ਇਹਦਾ ਵੀ ਜਾਇਜ਼ ਹੀ ਆ, ਕੋਈ 60 65 ਇਹਦਾ ਵੀ ਨਹੀਂ ਜੀ, ਇਹ ਵੀ 55,500 ਦੀ।
55,500 ਦੀ ਬੈੜ ਬਾਈ।
ਹਾਂਜੀ,
ਦੇ ਦਿਆਂਗੇ ਬਾਈ, ਮਾਨਤਾਨ ਹੋ ਜੂ।
ਬਸ ਜੀ ਮਾਨਤਾਨ ਤੁਹਾਨੂੰ ਦੱਸਿਆ ਵੀ ਹੱਥ ਜੋੜ ਕੇ ਬੇਨਤੀ ਹੈ ਜੀ ਆਪਣੀ ਵੀ ਆਪਾਂ ਨੂੰ ਕੋਈ ਵੀਰ ਭਰਾ ਸੌਦਾ ਹੋਇਆ ਹੀ ਮੰਨੇ।
ਸਹੀ ਆ,
ਤੇ ਠੰਡੀ ਸੀਲ ਦਿਖਾ ਦਿਓ, ਮੈਂ ਕਿਹਾ ਜੀ ਜਮਾ ਖਿੱਚ ਕੇ ਮੁੱਲ ਰੱਖਿਆ, ਸਾਨੂੰ ਵੀ ਨਹੀਂ ਜੀ ਕੋਈ ਦਿੰਦਾ ਪਿੰਡਾਂ 'ਚ।
ਖਿੱਚ ਕੇ ਮੁੱਲ ਰੱਖਿਆ। ਸਹੀ ਗੱਲ ਹੈ,
ਮਸਾਂ ਇਕੱਠੀਆਂ ਕਰਦੇ ਆ ਜੀ 5-4 ਦਿਨਾਂ 'ਚ।
ਸਹੀ ਗੱਲ ਆ ਬਾਈ।
ਲਓ ਜੀ,
ਅੱਗੇ ਆ ਗਈ 3 ਨੰਬਰ, ਕਿਹੜਾ ਸੂਆ?
ਇਹ ਦੂਸਰਾ ਸੂਆ ਡਾਕਟਰ ਸਾਹਿਬ।
ਇਹ ਕਿੰਨੇ ਦਿਨ ਲਊ?
ਇਹ ਵੀ 2 ਤੋਂ 4 ਦਿਨ ਵਾਲੀ ਹੈ ਜੀ।
ਠੀਕ ਆ ਬਾਈ।
ਠੰਡੀ ਸੀਲ ਦਿਖਾਓ ਜੀ।
ਇਹ ਤੋਂ ਕਿੰਨੀ ਕੁ ਉਮੀਦ ਕਰਦੇ ਹੋ?
ਇਹ ਤੋਂ 18 ਕਿਲੋ ਦੀ ਉਮੀਦ ਹੈ ਜੀ ਆਪਾਂ ਨੂੰ।
ਲੇਵੇ ਦੀ ਸਫਾਈ ਦੇਖ।
ਮੈਂ ਕਿਹਾ ਜੀ ਕਿਸੇ ਵੀ ਡੰਗਰ ਦੇ ਹੋਊ ਨਾ ਵੀ ਜਿਹਦਾ ਨਾ ਸਫਾਈ ਹੋਊ ਜੀ। ਲਓ ਜੀ, ਮੈਂ ਕਿਹਾ ਜੀ ਇੱਕ ਤੋਂ ਇੱਕ ਚੜ ਕੇ ਹੋਊ,
ਸਫਾਈ ਬੜੀ ਆ ਹਨਾ। ਇੱਕ ਤੋਂ ਇੱਕ ਚੜ ਕੇ ਸਫਾਈ ਆ।
ਹਾਂਜੀ
ਬਈ, ਕੀ ਬਾਤ ਆ। ਖੋਲੀ ਮਾੜੀ ਤੋਰੀ ਬਾਈ।
ਕੱਲੀ ਕੱਚੀ ਕੱਚੀ ਆ ਹਨਾ।
ਮੈਂ ਕਿਹਾ ਜੀ ਦੱਸੀ ਜਾਣਾ ਤੁਹਾਨੂੰ, ਜਿਹੜੇ 2-2 4-4 ਦਿਨ ਲੈਂਦੀਆਂ ਵਹਿੜਾਂ ਉਹੀ ਆ ਜੀ। ਬਸ।
ਸਹੀ ਗੱਲ।
ਫੇਸ ਦੀ ਕੁਆਲਿਟੀ ਦਿਖਾਓ ਜੀ ਇਹਦੀ।
ਫੇਸ ਦੀ ਬਿਊਟੀ ਕਮਾਲ ਦੀ, ਬਰੀਡ ਫੁੱਲ, ਕੱਚੀ ਕੱਚੀ ਆ। ਕੱਚੀ ਵੀ ਕੋਈ ਬਾਹਲੇ ਦਿਨਾਂ ਦੀ।
ਬਾਹਲੇ ਦਿਨਾਂ ਵਾਲਾ ਕੰਮ ਨਹੀਂ ਜੇ ਵੀ ਆਪਾਂ ਕਹਿ ਦਈਏ 15 ਦਿਨ ਲੈ ਜੂ, 20 ਦਿਨ ਲੈ ਜੂ, ਉਹ ਕੰਮ ਹੈ ਨਹੀਂ।
ਭਾਅ ਵੀ ਬਾਹਲੇ ਜਾਇਜ਼ ਆ, ਭਾਅ ਨੇ ਕੋਈ ਬਾਹਲੇ ਮੁੱਲ ਨਹੀਂ ਰੱਖੇ ਬਾਈ ਨੇ, ਕੁਆਲਿਟੀ ਫੁੱਲ।
ਭਾਅ ਜਾਇਜ਼ ਆ ਜੀ। ਆ ਜਾ, ਆ ਜਾ ਪੁੱਤ, ਆ ਜਾ ਓਏ।
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਨਾ ਪੁੱਤ, ਰੁਕ ਜਾ, ਰੁਕ ਜਾ।
ਰੱਸਾ ਸਿੱਟਤਾ ਧੌਣ ਤੇ।
ਲਓ ਜੀ ਡਾਕਟਰ ਸਾਹਿਬ।
ਜਿਵੇਂ ਮਰਜ਼ੀ ਬਹਿ ਜਾ ਹਨਾ।
ਮੈਂ ਕਿਹਾ ਜੀ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਲੱਤ ਚੱਕ ਜੇ ਬੈਠ,
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਫੁੱਲ ਬਰੀਡ।
ਕੋਈ ਟੈਨਸ਼ਨ ਹੀ ਨਹੀਂ ਜੀ। ਲਓ ਜੀ, ਜਿੱਥੇ ਮਰਜੀ ਬਰੀਡ ਦਿਖਾ ਦਿਓ ਜੀ ਕਿੰਨੀ ਜ਼ਿਆਦਾ, ਨਾ ਬਾਹਲੀ ਐਵੇਂ ਟਾਂਗਲ ਟਾਈਪ ਜੀ ਆ, ਨਾ ਹੀ ਬਾਹਲੀ ਛੋਟੀ।
ਇਹਦਾ ਮੁੱਲ ਜਾਇਜ਼।
ਸਾਰੀਆਂ ਵਹਿੜਾਂ ਇੱਕ ਮੇਲ ਦੀਆਂ ਜੀ।
ਸਹੀ ਗੱਲ ਆ ਬਾਈ। ਇਹਦਾ ਮੁੱਲ ਜਾਇਜ਼ ਆ ਬਾਪੂ।
ਡਾਕਟਰ ਸਾਹਿਬ, ਇਹਦਾ ਵੀ 55,500 ਰੁਪਿਆ ਜੀ।
55,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਮਾੜਾ ਮੋਟਾ ਹੀ ਹੋਊਗਾ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਿਆ, ਖਿੱਚ ਕੇ ਮੁੱਲ ਆ ਬਾਹਲਾ ਮੁੱਲ।
ਹਾਂਜੀ, ਮੁੱਲ ਆਪਣੇ ਜਮਾ ਜਾਇਜ਼ ਹੈ ਜੀ, ਉਹੋ ਜਿਹਾ ਕੰਮ ਨਹੀਂ ਜੀ ਆਪਣਾ। ਚੱਲ ਪੁੱਤ ਪਰੇ ਨੂੰ। ਤੇ ਠੰਡੀ ਸੀਲ ਬੰਨੋਂ ਆਪਾਂ ਬਾਰ-ਬਾਰ ਕਹਿੰਦੇ ਆ ਜੀ, ਕੋਈ ਵੀ ਭੈਣ ਭਰਾ ਭਾਵੇਂ ਬੱਚਾ ਲਿਆਵੇ ਅਗਲਾ ਨਾਲ ਆਪਦਾ, ਉਹ ਥਣ ਖਿੱਚ ਕੇ ਦੇਖ ਲੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਠੀਕ ਆ।
ਹਾਂਜੀ, ਲਓ ਜੀ,
ਲੈ ਕਿਆ ਬਾਤ ਆ ਬਾਈ। ਅੱਗੇ ਆ ਗਈ 4 ਨੰਬਰ, ਕਿਹੜਾ ਸੂਆ?
ਇਹ ਵੀ ਦੂਸਰਾ ਸੂਆ ਡਾਕਟਰ ਸਾਹਿਬ, ਇਹ ਵੀ 5 ਤੋਂ 7 ਦਿਨ ਲਊ ਜੀ।
ਇਹ ਕਿੰਨੇ ਕੁ ਦਿਨ ਲਊ? ਓਕੇ ਬਾਈ।
ਝੋਲੀ ਦਿਖਾਇਓ ਜੀ ਕਿੰਨੀ ਜ਼ਿਆਦਾ, ਦੇਖੋ ਜੀ ਢਿੱਲ ਦਿਖਾਇਓ।
ਢਿੱਲ ਦੇਖ ਹਨਾ, ਢਿੱਲ ਹੀ ਬਹੁਤ ਪਈ ਆ, ਥਣ ਬਹੁਤ ਚੰਗਾ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲਓ ਜੀ,
ਖੋਲੀ ਮਾੜੀ ਤੋਰੀ ਬਾਈ, ਕੱਚੀ ਕੱਚੀ ਆ ਬਾਈ।
ਠੰਡੀ ਮੈਂ ਤੁਹਾਨੂੰ ਵਾਰੀ ਵਾਰੀ ਕਹਿੰਦਾ ਜੀ, ਠੰਡੀ ਜਿਵੇਂ ਆਹ ਨਾਲ ਖੜੀ ਆ ਜੀ, ਐਂ ਵੀ ਲੱਤ ਮਾਰੂ। ਲਓ ਬਾਈ,
ਲੈ ਕਹਿਣਾ ਕੁਛ ਨਹੀਂ ਹਨਾ ਯਾਰ, ਕਿਆ ਬਾਤ ਆ ਬਾਈ।
ਮੈਂ ਕਿਹਾ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ। ਲਓ ਜੀ, ਮੈਂ ਕਿਹਾ ਕੋਈ ਟੈਨਸ਼ਨ ਹੀ ਨਹੀਂ, ਇੱਧਰ ਦੀ ਬਹਿ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਲੈ ਠੰਡੀਆਂ ਦਾ ਯਾਰ ਐ ਮੰਨ ਕੇ ਚੱਲ ਇੱਕ ਨਹੀਂ ਸਾਰੀਆਂ ਥੱਲੇ ਬਹਿ।
ਲਓ ਜੀ, ਲਓ ਜੀ, ਮੈਂ ਕਿਹਾ ਜੀ ਇੱਕ ਦੇ ਵੱਢ ਦਿਖਾਉਂ ਤੁਹਾਨੂੰ ਸਾਰੀਆਂ ਵੀ ਕਿਹੜੇ ਢੰਗ ਦੀ ਠੰਡੀਆਂ ਬਹਿਣਾ ਆਪਣੇ ਕੋਲ।
ਸਹੀ ਗੱਲ ਆ ਬਾਈ, ਕੱਚੀ ਕੱਚੀ ਆ।
ਲਓ ਜੀ, ਜਿੱਧਰ ਮਰਜ਼ੀ ਹੱਥ ਫੇਰੀ ਜਾਓ।
ਬਾਕੀ ਭਾਅ ਵੀ ਜਾਇਜ਼ ਨੇ ਬਾਈ, ਮੁੱਲ ਸਾਰੀਆਂ ਦੀ ਜਾਇਜ਼ ਕਰਿਆ ਬਾਈ ਨੇ, ਖਿੱਚ ਕੇ ਮੁੱਲ ਕਰਿਆ, ਕੋਈ ਬਾਹਲਾ ਮੁੱਲ ਨਹੀਂ ਕਰਿਆ।
ਆਇਆ ਪੁੱਤ ਓਏ, ਆ ਜਾ, ਆ ਜਾ ਪੁੱਤ, ਆ ਜਾ ਓਏ, ਹਟ।
ਬਿਊਟੀ ਦੇਖ ਹਨਾ।
ਹਾਂਜੀ,
ਬਿਊਟੀ, ਕੱਦ, ਪ੍ਰਿੰਟ, ਬਰੀਡ, ਚਮਕ ਇੱਕ ਨੰਬਰ। ਕੱਲੀ ਕੱਚੀ ਕੱਚੀ ਹੋਈ ਆ ਵੀ।
ਮੈਂ ਕਿਹਾ ਜੀ ਕੱਚੀ ਕੱਚੀ ਆ, ਝੋਲੀ ਦੇਖ ਲਓ ਜੀ ਕਿੰਨੀ ਜ਼ਿਆਦਾ ਬੈਠ ਨੂੰ।
ਜਿੱਦੇ ਤਿਆਰ ਹੋ ਗਈ ਵੈੜ ਦੱਸੂਗੀ।
ਮੈਂ ਕਿਹਾ ਜੀ ਐ ਦੱਸੂਗੀ ਵੀ ਹਾਂ ਹੈਗੀ ਆ ਜੀ। ਲਓ ਜੀ, ਕਰਾ ਦਿਓ ਜੀ ਤੋਰਾ ਤਾਰਾ ਚੱਕੇ ਦਾ।
ਲੈ ਕਿਆ ਬਾਤ ਆ ਬਾਈ।
ਨਾ ਪੁੱਤ, ਰੁਕ ਜਾ।
ਜਿਹੜੀ ਮਰਜ਼ੀ ਲੈ ਲਿਓ, ਮੁੱਲ ਸਾਰੀਆਂ ਦੇ ਸੇਮ।
ਮੈਂ ਕਿਹਾ ਜੀ ਸੇਮ ਹੋਣਗੇ ਮੁੱਲ, ਮਾਣ ਤਾਣ ਵਾਲੀ ਗੱਲਬਾਤ ਹੋਊਗੀ।
ਠੀਕ ਆ।
ਕੋਈ ਵਾਧ ਘਾਟ ਵਾਲੀ ਗੱਲ ਨਹੀਂ ਹੋਣੀ। ਠੰਡੀਆਂ ਸੀਲ ਦਿਖਾ ਦਿਓ ਜੀ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਜਿਵੇਂ ਮਰਜ਼ੀ ਜੀ, ਭਾਵੇਂ ਉੱਤੇ ਰੱਸਾ ਸੱਟ ਕੇ ਬਹਿ ਜਾਓ।
ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਫੁੱਲ ਬਰੀਡ, ਚਮਕ ਚਮਕ ਪੂਰੀ ਆ।
ਹਾਂਜੀ।
ਇਹਦਾ ਵੀ ਮੁੱਲ 55.5?
ਇਹਦਾ ਵੀ 55,500 ਰੁਪਏ।
ਮਾਣ ਤਾਣ ਮਾੜਾ ਮੋਟਾ
ਬਸ ਮਾਣ ਤਾਣ ਜੀ, ਛੋੜ ਛੱਪੇ ਵਾਲਾ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਖਿੱਚ ਕੇ ਮੁੱਲ ਆ, ਜਾਇਜ਼ ਮੁੱਲ ਆ ਬਾਈ, ਵਹਿੜ ਚੰਗੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਅੱਗੇ ਆ ਗਈ ਵੀਰੇ ਲਾਸਟ, ਇਹ ਕਿਹੜਾ ਸੂਆ?
ਪਲੂਣ ਵੱਛੀ ਡਾਕਟਰ ਸਾਹਿਬ, ਮੂੰਹੋਂ ਦੋ ਦੰਦ ਆ ਜੀ।
ਓਕੇ।
ਹਾਂਜੀ, ਪਹਿਲਾ ਸੂਆ ਗਾ। ਕਾਫੀ ਕਲਰ ਚ ਆ ਗਈ ਜੀ, ਜਰਸੀ ਫੁੱਲ ਜਾਨ ਵਾਲੀ।
ਸਹੀ ਆ।
ਪੰਜਾਬ ਵਾਲੀ।
ਕੱਦ ਆ ਹਨਾ?
ਫੁੱਲ ਵੱਡੀ ਹਾਂਜੀ, ਲਓ ਜੀ।
ਸਫਾਈ ਦੇਖੀ, ਕੱਲੀ ਕੱਚੀ ਕੱਚੀ।
ਹਾਂਜੀ, ਕੱਲੀ ਕੱਚੀ। ਕਈ ਵਾਰੀ ਆਪਾਂ ਵੀਡੀਓ ਪਾਉਣੀ ਤਾਂ ਹੈ ਨਹੀਂ ਸੀ, ਕਈ ਵਾਰੀ ਕੋਈ ਭੈਣ ਭਰਾ ਸਾਂਭਣ ਵਾਲਾ ਲੈ ਜਾਂਦਾ ਜੀ, ਅਗਲਾ ਕਹਿੰਦਾ 10-12 ਦਿਨ ਆਪਦਾ ਦਾਣਾ ਪਾ ਲਾਂਗੇ ਤੇ ਸਾਂਭ ਲਾਂਗੇ ਜੀ।
ਸਹੀ ਗੱਲ।
ਤੇ ਠੰਡੀ ਠੰਡੀ ਮੈਨੂੰ ਕੋਈ ਬੇਫਿਕਰ ਹੋ ਗਿਆ ਜੀ। ਲਓ ਜੀ।
ਲੈ ਬਾਈ, ਪੂਰੀ ਫੁੱਲ ਠੰਡੀ, ਜਿਵੇਂ ਮਰਜ਼ੀ ਬੈਠਾ ਰਹੇ, ਕਹਿਣਾ ਕੁਛ ਨਹੀਂ।
ਜਿੱਥੇ ਮਰਜ਼ੀ ਬੈਠੇ ਰਹੋ ਜੀ। ਕੁਛ ਨਹੀਂ ਕਹਿਣਾ ਜੀ, ਕਿਸੇ ਵੀ ਡੰਗਰ ਨੇ ਕੁਛ ਨਹੀਂ ਕਹਿਣਾ। ਲਓ ਜੀ।
ਖੋਲ ਦੇ ਬਾਈ, ਤੋਰ ਦੇ।
ਆ ਜਾ ਪੁੱਤ ਜੀ।
ਬਰੀਡ ਬਹੁਤ ਆ ਹਨਾ ਵੈੜ ਲੈ, ਫੇਸ ਦੇਖੀ, ਛੋਟਾ ਜਿਹਾ ਫੇਸ।
ਮੈਂ ਕਿਹਾ ਬਾਹਲੀ ਨਸਲ ਆ ਜੀ, ਦੇਖੋ। ਦੇਖੋ ਇਹਦਾ ਥੋੜਾ ਜਿਹਾ ਨਾ ਜੀ ਸੰਗਲ ਚ ਸੀਗੀ, ਥੋੜਾ ਜੱਕਦੀ ਹੈ ਧਲਿਆਰੇ ਤੋਂ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ।
ਲੈ ਬਾਈ।
ਧਲਿਆਰੇ ਦੀ ਔਲ ਜ਼ਰੂਰ ਕਰਦੀ ਹੈ ਜੀ ਇਹ।
ਹਾਂ।
ਆ ਜਾ, ਆ ਜਾ, ਆ ਜਾ।
ਥੋੜਾ ਜਿਹਾ ਹੋ ਜਾਂਦਾ ਕਿਉਂ ਕਈ ਵਾਰੀ ਸੰਗਲ ਪਾਇਆ ਕਦੇ ਪਾਇਆ ਨਹੀਂ ਹੁੰਦਾ।
ਸੰਗਲ ਚ ਹੀ ਸੀ ਇਹ।
ਬਿਊਟੀ ਚੈੱਕ ਕਰ ਲਓ, ਚਮਕ ਪੂਰੀ ਹੈ ਕਰਮਾਂ ਦੀ, ਪੂਰੀ ਜਾਨ ਵਾਲੀ ਵਹਿੜ ਆ।
ਫੁੱਲ ਜੀ, ਫੁੱਲ ਫੁੱਲ ਵਜਨ ਵਜੂਦ ਵਾਲੀ ਵੱਛੀ ਹੈ ਜੀ।
ਸਹੀ ਗੱਲ।
ਐ ਨਹੀਂ ਕੋਈ ਗੱਲ। ਕੁਆਲਿਟੀ ਚੈੱਕ ਕਰਾ ਦਿਓ ਕਿੰਨੀ ਜ਼ਿਆਦਾ। ਲਓ ਜੀ, ਹੁਣ ਦਿਖਾਓ ਜੀ ਫੇਸ ਦੀ ਕੁਆਲਿਟੀ ਦਿਖਾ। ਆ ਜਾ ਪੁੱਤ।
ਫੁੱਲ ਬਿਊਟੀ, ਟੋਆ ਟੂਆ ਬੋਦੀ ਬਾਦੀ, ਚਮਕ ਚਮਕ।
ਐ ਨਹੀਂ ਹੋਊ ਜੀ ਵੀ ਜਿਵੇਂ ਪਹਿਲਣ ਹੈ ਵੀ ਲੱਤਾਂ ਮਾਰੂਗੀ ਜਿਵੇਂ ਮਰਜ਼ੀ।
ਸਹੀ ਗੱਲ ਆ।
ਲਓ ਜੀ।
ਕਿਆ ਬਾਤ ਆ ਬਾਈ।
ਜਿਵੇਂ ਮਰਜ਼ੀ ਬੈਠੇ ਰਹੋ ਜੀ। ਪੂਰਾ ਸੋਹਣਾ ਕੱਢੂਗੀ ਥਣ ਮੁੱਠੀ ਵਾਲਾ ਜੀ।
ਸਹੀ ਗੱਲ ਆ।
ਹਜੇ ਤਾਂ ਤਿਆਰੀਆਂ ਕਰਨੀਆਂ ਜੀ ਨੇ, ਹਜੇ ਤਾਂ ਭਲ ਭੁਲ ਪਾਉਣੀ ਆ ਜੀ। ਫੇਰ ਕਿਤੇ ਜਾ ਕੇ ਗੱਲ ਬਣਨੀ ਹੈ ਨੇੜੇ।
ਸਹੀ ਗੱਲ ਆ।
10-12 ਦਿਨਾਂ ਦੀ ਕੱਚੀ ਹੈ ਜੀ ਇਹ।
ਕੱਚੀ ਹੈ ਹਜੇ।
ਹਾਂਜੀ, 10-12 ਦਿਨ ਲਊ ਜੀ ਇਹ।
ਇਹਦਾ ਮੁੱਲ ਜਾਇਜ਼?
ਡਾਕਟਰ ਸਾਹਿਬ, ਇਹ ਵੀ 55,500 ਦੀ ਜੀ।
ਚੱਕ ਬਾਈ, ਮੁੱਲ ਬਾਈ ਨੇ ਸਾਰੀਆਂ ਦਾ ਹੀ 55,500 ਰੁਪਏ ਰੱਖਿਆ। ਜਿਹੜੀ ਮਰਜ਼ੀ ਲੈ ਲਓ, 55,500 ਦੀ ਵੈੜ ਬਾਈ ਕਹਿੰਦਾ ਦੇ ਦੇ।
ਹਾਂਜੀ, ਮਾਣ ਤਾਣ ਹੋਊ ਜੀ ਬਸ, ਛੋੜ ਛੱਪੇ ਵਾਲਾ।
ਮੌਕੇ ਤੇ ਹੋ ਜਾਊਗਾ ਤੇ ਮੁੱਲ ਜਾਇਜ਼ ਹੀ ਆ ਖੈਰ। ਖਿੱਚ ਕੇ ਮੁੱਲ ਰੱਖਿਆ, ਬਾਹਲੇ ਮੁੱਲ ਨਹੀਂ ਰੱਖਿਆ।
ਆ ਜਾ, ਆ ਜਾ। ਆ ਜਾ ਪੁੱਤ, ਆ ਜਾ, ਆ ਜਾ। ਇਧਰ ਕਮ।
ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।